ਸਾਰੇ ਸਾਥੀਆਂ ਨੂੰ ਜੈ ਪੀਮ ਜੈ ਭਾਰਤ ਜੈ ਗੁਰਦੇਵ ਧਨੁਗੁਰਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਤੈ ਪਿਛਲੇ ਹੀ ਸਮੇਂ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਪਿੰਡ ਮਸਹੂਲਪੁਰ ਦੇ ਸਾਡੇ ਸਾਥੀ ਬਰਿੰਦਰ ਕੁਮਾਰ ਜੀ ਜਿਹੜਾ ਬਾਬਾ ਗੁਲਾਬ ਸਿੰਘ ਜੀ ਤੋਂ ਇੱਕ ਦੁਆਨ ਲਵਾਇਆ ਗਿਆ ਸੀ ਜਿਹਦੇ ਵਿੱਚ ਬਾਬਾ ਗੁਲਾਬ ਸਿੰਘ ਜੀ ਨੇ ਕੁਝ ਸ਼ਬਦ ਬੋਲੇ ਗਿਆ ਸੀ ਉਹ ਜਿਹੜੇ ਅੱਜ ਮੋਤਵਾਰ ਸਾਥੀ ਦੁਆਬੇ ਦੇ ਹਲਕਾ ਫਲੋਰ ਦੇ ਔਰ ਅੰਬੇਡਕਰ ਸੈਨਾ ਆਫ ਇੰਡੀਆ ਦੇ ਸਾਥੀ ਰਲ ਕੇ ਜਿਹੜਾ ਅੱਜ ਮਸਲਾ ਜਿਹੜਾ ਉਹ ਸਾਡਾ ਸੌਲਵਟ ਹੋ ਗਿਆ ਹੁਣ ਸਾਡਾ ਕੋਈ ਵੀ ਮਤਲਬ ਜਿਹੜਾ ਸਮਾਜਿਕ ਧਾਰਮਿਕ ਇਸ਼ੂ ਜਿਹੜਾ ਕੋਈ ਵੀ ਨਹੀਂ ਰਿਹਾ ਔਰ ਅਸੀਂ ਸਾਰਿਆਂ ਨੂੰ ਇਹ ਬੇਨਤੀ ਵੀ ਕਰਦੇ ਆ ਵੀ ਇਹ ਅੱਜ ਜਿਹੜਾ ਆ ਅਸੀਂ ਸਾਰਿਆਂ ਨੇ ਰਲ ਕੇ ਜਿਹੜਾ ਆ ਇੱਕ ਦੂਜੇ ਦਾ ਕੁਬਾਰੀ ਦਾ ਉਰਾਸਾ ਲੈ ਕੇ ਅੱਜ ਇਹ ਸੌਲਵਟ ਕਰ ਲਿਆ ਸਮਾਜ ਨੂੰ ਬੇਨਤੀ ਆ ਵੀ ਅਸੀਂ ਰਲ ਮਿਲ ਕੇ ਰਹੀਏ ਔਰ ਇਦਾਂ ਹੀ ਜਿਹੜਾ ਸਾਡੇ ਸਮਾਜ ਦੇ ਵਿੱਚ ਸੰਗਠਨ ਬਣਿਆ ਰਵੇ ਔਰ ਇਕਟਤਾ ਬਣੀ ਰਵੇ ਜੈ ਭੀਮ ਜੈ ਭਾਲ ਅੱਜ ਅਲਾਕੇ ਭਰਦੀਆਂ ਜਿਹੜੀਆਂ ਸਤਕਾਰਯੋਗ ਹਸਤੀਆਂ ਇੱਥੇ ਇਕੱਠੀਆਂ ਹੋਈਆਂ ਜੋ ਪਿੱਛੇ ਪਿੰਡ ਮਨਸੂਰਪੁਰ ਵਿਖੇ ਸਬਾ ਦਵਾਨ ਸੀ ਬਾਬਾ ਗਲਾਬ ਸਿੰਘ ਜੀ ਦਾ ਇੱਕ ਦੀਵਾਨ ਜਿਹੜਾ ਗੁਰੂ ਦਾਸ ਮਹਾਰਾਜ ਜੀ ਦੀ ਉਸਤਤਿ ਲੱਗਾ ਹੋਇਆ ਸੀਗਾ ਜਿੱਥੇ ਕੋਈ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਕੋਈ ਗੱਲ ਹੋਈ ਸੀਗੀ ਔਰ ਉਹ ਉਸ ਇਸ਼ੂ ਦੇ ਵਿੱਚ ਜਿਹੜਾ ਉਹ ਸਾਡੇ ਸਾਥੀ ਦੇ ਜਿਹੜਾ ਹਿਰਦੇ ਤੇ ਗੱਲ ਬੈਠੀ ਸੀਗੀ ਉਸ ਇਸ਼ੂ ਦੇ ਸਬੰਧ ਅਸੀਂ ਅੱਜ ਇੱਥੇ ਇਕੱਠੇ ਹੋਏ ਆਂ ਔਰ ਇਹਦੇ ਲਈ ਸਾਥੀ ਸਾਡੇ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਪਰਵਾਨਾ ਜੀ ਸਾਥੀ ਸੁਖਦੇਵ ਸਿੰਘ ਜੀ ਸਾਡੇ ਗੁਲਸ਼ਨ ਮਸੰਦਪੁਰ ਦੀ ਅੰਬੇਡਕਰ ਸੈਨਾਬ ਇੰਡੀਆ ਤੋਂ ਔਰ ਸਾਡੇ ಗ್ರಾಮ ਪੰਚਾਇਤ ਮਨਸੂਰਪੁਰ ਤੋਂ ਹੋਰ ਵੀ ਸਾਥੀ ਆਏ ਆ ਔਰ ਸਾਥੀ ਰਮੇਸ਼ 버ਗ ਜੀ ਔਰ ਬਾਬਾ ਗੁਲਾਬ ਸਿੰਘ ਜੀ ਉਤੇਚੇ ਤੌਰ ਤੇ ਇੱਥੇ ਆਏ ਆ ਕਿ ਮੈਂ ਜਿਹੜਾ ਸੰਗਤ ਦੇ ਵਿੱਚ ਜਾ ਕੇ ਕੋਈ ਮੇਰੇ ਮਨ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਸੀ ਨਾ ਗੁਰੂ ਦੀ ਹਾਜ਼ਰੀ ਦੇ ਵਿੱਚ ਨਾ ਜੇ ਉਹ ਸੈਵਨ ਕੋਈ ਗੱਲ ਹੋਈ ਹੈਗੀ ਆ ਉਹਦੇ ਸੰਬੰਧ ਚ ਅੱਜ ਅਸੀਂ ਇੱਥੇ ਸਾਰਿਆਂ ਨੇ ਰਾਸਬੇਂਦੀ ਜੋੜੜੀ ਕੀਤੀ ਆ ਗੁਰੂ ਦੇ ਆਉਟ ਆਸਰਾ ਲੈ ਕੇ ਜਿਹੜਾ ਇਹ ਸਾਡਾ ਸਾਥੀ ਸੀਗਾ ਜਿਹਨੂੰ ਉਦੋਂ ਇਹੋ ਜੀ ਕੋਈ ਗੱਲ ਕਹੀ ਗਈ ਸੀ ਉਹਦਾ ਉਹ ਚੰਗੀ ਜ਼ਿੰਦਗੀ ਜੀਵੇ ਔਰ ਸਿਹਤ ਜਾ ਰਵੇ ਔਰ ਅਸੀਂ ਗੁਰੂ ਦੇ ਆਸਰੇ ਦੇ ਨਾਲ ਜਿਹੜਾ ਇਹ ਆਦਾਸ ਬੇਨਤੀ ਜੋਦੜੀ ਕਰਕੇ ਹਟੇ ਆਂ ਔਰ ਇਦਾਂ ਦਾ ਜਿਹੜਾ ਇਸ਼ੂ ਕੋਈ ਵੀ ਇਸ਼ੂ ਨਹੀਂ ਹੈ ਨਾ ਕੋਈ ਧਾਰਮਿਕ ਇਸ਼ੂ ਆ ਨਾ ਕੋਈ ਸਮਾਜਿਕ ਇਸ਼ੂ ਹੈਗਾ ਉਹ ਸਾਰੇ ਅਸੀਂ ਜਿਹੜੇ ਮਨਮਟਾਵ ਅੱਜ ਅਸੀਂ ਖਤਮ ਕਰ ਦਿੱਤੇ ਹੈਗੇ ਆ ਔਰ ਅਸੀਂ ਸੰਗਤ ਨੂੰ ਜਿਹੜਾ ਉਹ ਬੇਨਤੀ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਸ ਗੱਲ ਨੂੰ ਜਿਹੜਾ ਨਾ ਪ੍ਰਚਾਰੇ ਨਾ ਵਰਸਾਰੇ ਜਿਹੜੇ ਸਾਰੇ ਮਸਲੇ ਜਿਹੜੇ ਸਾਡੇ ਨਾਲ ਮਿਲ ਕੇ ਜਿਹੜੇ ਉਹ ਮੈਠ ਹੋ ਗਏ ਆ ਨੇ ਨਿਪਟ ਗਏ ਹੈਗੇ ਆ ਮੈਂ ਪਰਵਾਨਾ ਜੀ ਨੂੰ ਕਮਾਂਗਾ ਕਿ ਉਹ ਵੀ ਸੈਕੰਡ ਲੀਡ ਆਪਣੀ ਗੱਲ ਕਰਨਗੇ ਧੰਨਵਾਦ ਜੀ ਸਭ ਤੋਂ ਪਹਿਲਾਂ ਤਾਂ ਮੈਂ ਵੀਰ ਅਮਿਤ ਕਹੋਸਲੇ ਦਾ ਸਾਰੇ ਵੀਰਾਂ ਦਾ ਵੀਰ ਸੁਦੇਸ਼ ਸਿੰਘ ਦਾ ਸਾਡੇ ਥਾਣੇ ਦਾ ਸਾਥ ਖੜੇ ਨੇ ਲਾਗਾ ਬਲਾਕ ਸੇ ਨਹੀਂ ਖੜੇ ਨੇ ਸੋ ਗੱਲ ਤਾਂ ਠੀਕ ਆ ਇੱਕ ਨੌਜਵਾਨ ਦਾ ਹਿਰਦਾ ਦੁਖਿਆ ਸਾਨੂੰ ਵੀ ਇਹ ਮਹਿਸੂਸ ਹੋਇਆ ਤੇ ਜਦੋਂ ਇਹ ਪਰਿਵਾਰ ਵਾਂਗੂ ਆਪਾਂ ਬੈਠੀਏ ਤੇ ਪਰਿਵਾਰ ਵਾਂਗੂ ਬੈਠੇ ਗੱਲਾਂ ਜਰੀਆਂ ਨੇ ਉਹ ਨਿਪੜ ਜਾਂਦੀਆਂ ਨੇ ਸੋ ਦੋਨਾਂ ਪਰਿਵਾਰਾਂ ਦਾ ਸਾਰੇ ਪਰਿਵਾਰ ਦਾ ਮੈਂ ਕਹਿੰਦਾ ਵੀ ਚੰਗਾ ਹੀ ਹੋਇਆ ਜੋ ਹੈ ਵੀ ਸਾਨੂੰ ਇਹਨੇ ਪਰਿਵਾਰਾਂ ਦਾ ਸਾਥ ਮਿਲਿਆ ਅੱਜ ਸੋ ਇਦਾਂ ਹੀ ਪਿਆਰ ਬਣਿਆ ਰਵੇ ਆਪਸ ਵਿੱਚ ਭਾਈਚਾਰਿਆਂ ਚ ਪਿਆਰ ਬਣਿਆ ਰਵੇ ਕੌਮਾਂ ਚ ਪਿਆਰ ਬਣਿਆ ਰਵੇ ਤਾਂ ਜੋ ਆਪਾਂ ਰਲ ਮਿਲ ਕੇ ਜਿਹੜਾ ਅਸਲ ਸਾਡੇ ਸਿਧਾਂਤ ਨੇ ਉਹਨਾਂ ਦੇ ਉੱਪਰ ਆਪਾਂ ਕੰਮ ਕਰਦੇ ਰਹੀਏ ਸੋ ਇਸ ਗੱਲ ਤੋਂ ਜੋ ਵੀ ਪਿੰਡ ਬੰਸੂਰਪੁਰ ਦੀ ਸੀ ਉਹ ਬਿਲਕੁਲ ਅੱਜ ਇੱਥੇ ਖਤਮ ਹੈ ਬਿਲਕੁਲ ਇਹਨੂੰ ਕਿਸੇ ਤਰ੍ਹਾਂ ਦਾ ਮਾਨਵ ਵਿਚਾਰਨ ਲੱਗੇ ਭਗਵਾਨ ਲਾਲ ਸਿੰਘ ਨੇ ਇਹ ਗੱਲ ਥੀਰ ਕਰਤੀ ਹੈ ਵੀ ਮੇdataTable چھوٹے ਭਰਾਵਾ ਬਗੋ ਪਿਆਰ ਤੇ ਇਦਾਂ ਹੀ ਬੜਿਆ ਰਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਲ ਮੁੰਡੇ ਨੂੰ ਬੋਲ ਹਾਂਜੀ ਬੋਲ ਜੀ ਬੋਲ ਜੀ ਇਦਾਂ ਹੀ ਬਾਕੀ ਮੇਮਰੀ ਮੈਸੇਜ ਖਤਮ ਹੋਣੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਨਾਮ ਦੀ ਵਿਤਰਨ ਕਰਦਾ ਵੀਰ ਬਰਿੰਦਰ ਪਿੰਨ ਮਨਸੂਰਪੁਰ ਦੇ ਰਹਿਣ ਵਾਲਾ ਸੋ ਪਿਛਲੇ ਸਮੇਂ ਤੁਸੀਂ ਦੇਖਿਆ ਸੀ ਕਿ ਇੱਕ ਸੋਸ਼ਲ ਮੀਡੀਆ ਤੇ ਸਾਡੀ ਕੰਟਰੋਵਰਸੀ ਜਲਦੀ ਸੀਗੀ ਸੋ ਅੱਜ ਸਾਰੇ ਭੈਣ ਭਰਾਵਾਂ ਨੇ ਨਾਲ ਮਿਲ ਕੇ ਬਹਿ ਕੇ ਇੱਥੇ ਵਿਚਾਰਾਂ ਦੀ ਸਾਂਝ ਕੀਤੀ ਆ ਸੋ ਜੇ ਜਿਉਂਦੇ ਆ ਤਾਂ ਲੜਾਈਆਂ ਤਾਂ ਨੇ ਜੇ ਇਕੱਠੇ ਆ ਤਾਂ ਕੁਝ ਵੀ ਨਹੀਂ ਗੁਰੂ ਸਾਹਿਬ ਮਿਹਰ ਕਰਨ ਸੱਚੇ ਪਾਤਸ਼ਾਹ ਇਸ ਵੀਰ ਮਤੰਦਰਸਤੀਆਂ ਚੜ੍ਹਦੀ ਕਲਾ ਬਖਸ਼ਣ ਆਪਣੇ ਘਰ ਵਿੱਚ ਖੁਸ਼ ਰਵੇ ਆਵਾਜ਼ ਰਵੇ ਚੜ੍ਹਦੀ ਕਲਾ ਚ ਰਵੇ ਸੋ ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਆ ਆਉਣ ਵਾਲੇ ਸਮੇਂ ਵਿੱਚ ਇਦਾਂ ਦੀਆਂ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਨੇ ਪਰ ਕਿਸੇ ਵੀ ਗੱਲ ਨੂੰ ਤੁਸੀਂ ਧਾਰਮਿਕ ਰੰਗ ਨਾਲ ਦਿਆ ਕਰੋ ਸੋ ਇਸ ਬੱਚੇ ਵਾਸਤੇ ਵੀ ਔਖਾ ਹੋਇਆ ਮੇਰੇ ਵਾਸਤੇ ਵੀ ਬਹੁਤ ਜ਼ਿਆਦਾ ਔਖਾ ਹੋਇਆ ਅੱਜ ਮੋਦਵਰ ਸੱਜਣ ਜਿਹੜੇ ਦੁਆਬੇ ਦੀ ਧਰਤੀ ਦੇ ਮਾਨਯੋਗ ਸ਼ਖਸੀਅਤਾਂ ਆਈਆਂ ਨੇ ਸੋ ਚਲੋ ਖੈਰ ਇਸੇ ਬਹਾਨੇ ਸਾਰਿਆਂ ਨੂੰ ਮਿਲਿਆ ਗਿਆ ਤੇ ਬਹੁਤ ਬਹੁਤ ਸ਼ੁਕਰਾਨੇ ਜੀ ਸਤਿਗੁਰ ਚੜ੍ਹਦੀ ਕਲਾ ਚ ਰੱਖਣ ਵਾਹਿਗੁਰੂ ਜੀ ਕਾ ਧੰਨਵਾਦ ਆਹ ਹੋਰ ਜੀ ਜੀ